ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚੋਣਵਿਆਂ ਦਾ ਜ਼ਿਕਰ ਕੀਤਾ, ਉੱਥੇ ਆਖਿਆ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ। ਇਹ ਉਹ ਨੇ ਜਿਨ੍ਹਾਂ ਨੂੰ ਦਰਗਾਹੀ ਮਾਣ ਸਤਿਗੁਰਾਂ ਨੇ ਬਖਸ਼ਿਆ। ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਉਹਨਾਂ ਦੇ ਹਿਰਦੇ 'ਚ ਗੁਰੂ ਦਾ ਉਪਦੇਸ਼ ਹੈ ਤੇ ਧਿਆਨ ਇੱਕ ਅਕਾਲ ਪੁਰਖ ਦਾ ਹੈ। ਇਹ ਹੈ ਪੰਚਾਂ ਕਾ ਗੁਰ ਏਕ ਧਿਆਨ। ਪਰ ਉਹਨਾਂ ਬਾਰੇ ਕੋਈ ਕਥਾ ਕਰ ਸਕੇਗਾ? ਸੱਚ ਇਹ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਹਰ ਸਾਲ ਕਥਾ ਕਰ ਦਈਏ, ਸਾਲ ਦੇ ਤਿੰਨ ਸੌ ਪੈਂਹਠ ਦਿਨ ਕਥਾ ਕਰ ਦਈਏ, ਤਾਂ ਵੀ ਇਹਨਾਂ ਬਖਸ਼ਿਆਂ ਹੋਇਆਂ ਦੀ ਪੂਰਨ ਕਥਾ ਨਹੀਂ ਹੋ ਸਕਦੀ। ਜਿੱਥੇ ਸਤਿਗੁਰੂ ਜੀ ਨੇ ਪੰਚ ਪਰਵਾਨ ਦਾ ਜ਼ਿਕਰ ਕੀਤਾ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬਾਣੀ ਜਪ ਬਾਣੀ 'ਚ ਪੰਜਾਂ ਖੰਡਾਂ ਦਾ ਜ਼ਿਕਰ ਆਇਆ ਹੈ। ਜਿੱਥੇ ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਤੇ ਸੱਚ ਖੰਡ, ਚਾਰ ਪੌੜੀਆਂ ਵਿੱਚ ਪੰਜ ਖੰਡ ਨੇ ਤੇ ਕਰਮ ਤੇ ਸੱਚ ਖੰਡ ਦੀ ਪੌੜੀ ਇੱਕੋ ਹੀ ਹੈ ਕਿ ਕਰਮ ਖੰਡ ਤੱਕ, ਰਹਿਮਤ ਦੇ ਖੰਡ ਤੱਕ ਉਹ ਪਹੁੰਚ ਸਕਦਾ ਜਿਹਦੇ ਉੱਤੇ ਗੁਰੂ ਦੀ ਨਦਰੇ ਇਨਾਇਤ ਹੈ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ, ਜਿਹੜਾ ਸਚਿਆਰ ਬਣ ਗਿਆ। ਨਾਨਕ ਐਵੇਂ ਜਾਣੀਐ ਸਭ ਆਪੇ ਸਭ ਆਪੇ ਸਚਿਆਰ। ਜਿਹੜਾ ਇਸ ਗੁਰੂ ਦੇ ਸਿਧਾਂਤ ਨੂੰ ਮੰਨ ਗਿਆ, ਫਿਰ ਉਹੀ ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ ਦੇ ਉਸ ਰੂਹਾਨੀ ਸਿਖਰ ਤੱਕ ਪਹੁੰਚਦਾ ਹੈ। ਦਿਨੇ ਇਤਿਹਾਸਕ ਵਿਚਾਰਾਂ ਕੀਤੀਆਂ। ਆਓ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਉਹਨਾਂ ਮੰਨਿਆ ਹੋਇਆਂ ਦੀ ਗੱਲ ਕਰੀਏ ਜਿਹੜੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਦੇ ਰੂਪ ਦੇ ਵਿੱਚ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਪੰਥ ਰੂਪ ਬਖਸ਼ਿਆ, ਜਿਨ੍ਹਾਂ ਨੂੰ ਪੰਥ ਬਖਸ਼ ਦਿੱਤਾ, ਜਿਨ੍ਹਾਂ ਨੂੰ ਪੰਥ ਦੀ ਤਾਕਤ ਬਖਸ਼ ਦਿੱਤੀ, ਜਿਨ੍ਹਾਂ ਨੂੰ ਆਪਣਾ ਆਪ ਬਖਸ਼ ਦਿੱਤਾ, ਪੰਚ ਪਰਮੇਸ਼ਵਰ ਆਖਿਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਪੰਜ ਖੰਡ ਜਦ ਅਸੀਂ ਵਿਚਾਰਦੇ ਹਾਂ ਤੇ ਉਹ ਐਸੀ ਅਵਸਥਾ ਹੈ ਜਿਹੜੀ ਅਵਸਥਾ ਸੱਚਖੰਡ ਤੱਕ ਲੈ ਕੇ ਜਾਂਦੀ ਹੈ। ਪਹਿਲੇ ਖੰਡ ਦੇ ਵਿੱਚ ਸਾਨੂੰ ਇਸ ਸ੍ਰਿਸ਼ਟੀ ਦੀ ਸੋਝੀ ਗੁਰੂ ਨਾਨਕ ਸਾਹਿਬ ਨੇ ਦਿੱਤੀ। ਰਾਤੀ ਰੁੱਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੇ ਸੋਹਣ ਪੰਚ ਪਰਵਾਨ। ਜਿਹੜੇ ਪੰਚ ਪਰਵਾਨ ਅੱਗੇ ਪੜ੍ਹ ਕੇ ਆਏ ਆ, ਉਹ ਇੱਥੇ ਸ਼ੋਭਾ ਪਾਉਂਦੇ ਨੇ।
ਜਿਨ੍ਹਾਂ ਬਾਰੇ ਪਹਿਲਾਂ ਪੜ੍ਹਿਆ ਜਪ ਬਾਣੀ 'ਚ ਕਿ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਪਰ ਉਹਨਾਂ ਨੂੰ ਧਰਮ ਤੇ ਗਿਆਨ ਦੀ ਸੋਝੀ ਹੁੰਦੀ ਹੈ, ਇਸ ਕਰਕੇ ਉਹ ਇਹਨਾਂ ਖੰਡਾਂ ਦੇ ਵਿੱਚ ਸ਼ੋਭਾ ਪਾਉਂਦੇ ਨੇ। ਜਿਸ ਪੰਚ ਪਰਵਾਨ ਦੀ ਗੱਲ ਸਤਿਗੁਰੂ ਜੀ ਅੱਗੇ ਕਰਦੇ ਨੇ, ਉਸ ਪੰਚ ਪਰਵਾਨ ਨੂੰ ਕੌਣ ਪਹੁੰਚਿਆ? ਜਿਨੇ ਸੁਣਿਆ, ਜਿਨੇ ਸੁਣ ਕੇ ਮੰਨਿਆ, ਤੇ ਫਿਰ ਮੰਨਣ ਤੋਂ ਬਾਅਦ ਉਹਨੇ ਆਪਣੇ ਜੀਵਨ ਵਿੱਚ ਪ੍ਰਭੂ ਦੇ ਸਿਮਰਨ ਵਿੱਚ ਇਉਂ ਗੁਰੂ ਦੇ ਹੁਕਮ ਨੂੰ ਅਪਣਾਇਆ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਉਹਨਾਂ ਨੂੰ ਪਤਾ ਹੈ ਇਹ ਬਾਹਰ ਦੇ ਕਰਮ ਕਾਂਡ ਸਾਨੂੰ ਰਹਿਮਤ ਦੇ ਪਾਤਰ ਨਹੀਂ ਬਣਾ ਸਕਦੇ, ਹੁਕਮ ਨੂੰ ਮੰਨਣਾ ਹੀ ਸਚਿਆਰ ਬਣਾ ਸਕਦੇ ਨੇ। ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੀ। ਉਹਨਾਂ ਵਾਸਤੇ ਤੀਰਥ ਕੀ ਹੈ? ਸੁਣਿਆ, ਮੰਨਿਆ, ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਉਹਨਾਂ ਵਾਸਤੇ ਅੰਦਰ ਦੀ ਬਿਰਤੀ ਦਾ ਸਿਮਰਨ ਕੀ ਹੈ? ਉਹਨਾਂ ਵਾਸਤੇ ਉਸ ਪ੍ਰਭੂ ਦਾ ਸਿਮਰਨ ਅਮੁੱਲ ਗੁਣ, ਅਮੁੱਲ ਵਾਪਾਰ, ਅਮੁੱਲ ਵਾਪਾਰੀਐ, ਅਮੁੱਲ ਭੰਡਾਰ, ਅਮੁੱਲ ਆਵੈ, ਅਮੁੱਲ ਲੈ ਜਾਏ, ਅਮੁੱਲ ਭਾਏ, ਅਮੁੱਲਾ ਸਮਾਏ। ਉਹ ਅਸੰਖ ਕਰਕੇ ਧਿਆਉਂਦੇ ਨੇ, ਅਸੰਖ ਜਪ, ਅਸੰਖ ਭਾਉ, ਤੇ ਆਪਣੇ ਆਪ ਨੂੰ ਵਿਕਾਰੀ ਤੇ ਪਾਪੀ ਮੰਨਣ ਵਾਸਤੇ ਉਹ ਕਤਰਾਉਂਦੇ ਨਹੀਂ। ਉਹ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਉਹ ਆਪਣਾ ਆਪ ਸਮਰਪਿਤ ਕਰਦੇ ਨੇ। ਫਿਰ ਉਹ ਉਸ ਅਵਸਥਾ ਤੇ ਪਹੁੰਚਦੇ ਨੇ ਜਿੱਥੇ ਇੱਕ ਦੂਜੀ ਭਉ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਆਂ ਏਕ ਨਾਮ ਜਗਦੀਸ਼। ਇਹ ਉਹ ਨੇ ਪੰਜ ਪਿਆਰੇ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਰਹਿਮਤ ਹੋਈ। ਔਰ ਇਹ ਪੰਜ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸ਼ਮਸ਼ੀਰ ਕੱਢ ਕੇ ਐਲਾਨੀਆ ਕਿਹਾ, ਕੋਈ ਹੈ ਗੁਰੂ ਕਾ ਬੇਟਾ ਜੋ ਸੀਸ ਕਰੇ ਭੇਟਾ? ਤਿੰਨ ਵਾਰੀ ਗੁਰਦੇਵ ਜੀ ਨੇ।